ਰਾਮ ਰਤਨ ਤਬ ਪਾਈਐ। ਰਾਮ ਰਤਨ ਹੈ ਨਾ ਇਹਦੇ ਵਿੱਚ Gurbani ਚ ਜੋ ਅਸੀਂ ਦੱਸ ਰਹੇ ਹਾਂ, ਇਹ ਚ ਰਾਮ ਰਤਨ ਵੀ ਹੈ। ਰਾਮ ਦਾ ਰੰਗ ਆ, ਚੜ ਜਾਣਾ ਰੰਗ, ਨਾਮ ਦਾ ਰੰਗ ਆ, ਉਹ ਤਨ ਨੂੰ ਰੰਗ ਦਿੰਦਾ, ਹਿਰਦੇ ਨੂੰ ਚੜਦਾ ਉਹ ਰਾਮ ਨਾਮ ਦਾ ਰੰਗ ਰਤਨ। ਤਬ ਪਾਈਐ ਜੋ ਪਹਿਲੇ ਤਜੈ ਸਰੀਰ। ਤੈਨੂੰ ਉਹਦੀ ਸਮਝ ਜ਼ਿਆਦਾ ਆਊ ਜਦ ਪਹਿਲਾਂ ਬਾਹਰਲੇ ਸਰੀਰ ਨੂੰ ਭੁੱਲ ਜਾਵੇਂ। ਅੰਦਰਲੇ ਸਰੀਰ ਬਾਰੇ ਹੈ Gurbani ਸਾਰੀ ਗੱਲ ਕਰਦੀ। ਬਾਹਰਲੇ ਸਰੀਰ ਦੇ ਤਾਂ ਮਿਸਾਲਾਂ ਹੀ ਦਿੱਤੀਆਂ ਹੋਈਆਂ ਨੇ। ਬਾਹਰਲੇ ਸਰੀਰ ਦੀ ਗੱਲ ਕੀਤੀ ਹੈ, ਸਮਝਾਇਆ ਅੰਦਰਲਾ ਸਰੀਰ ਹੋਇਆ। ਗੱਲ ਆਤਮਾ ਦੇ ਮਰਨ ਦੀ ਹੈ, ਬਾਹਰਲੇ ਸਰੀਰ ਦੇ ਮਰਨ ਦੀ ਗੱਲ ਨਹੀਂ ਹੈ। ਪੱਕਣਾ ਅੰਦਰਲੇ ਸਰੀਰ ਨੇ ਹੈ, ਮਾਇਆ ਦੀ ਭੁੱਖ ਉਹਦੇ ਅੰਦਰ ਹੈ, ਉਹ ਛੱਡਣੀ ਹੈ। ਜਿਹੜਾ ਬਾਹਰਲਾ ਸਰੀਰ ਹੈ, ਇਹ ਜਦ ਛੱਡ ਕੇ ਗਾਹਾਂ ਜਾਓਗੇ ਤਾਂ ਮੂਰਤੀ ਪੂਜਾ ਖੰਡਨ ਹੋਊਗੀ, ਤਾਂ ਮੂਰਤੀ ਪੂਜਾ ਤੁਸੀਂ ਮੰਨਣ ਤੇ ਹਟੋਗੇ। ਜਿੰਨਾ ਚਿਰ ਆਪਣੇ ਸਰੀਰ ਬਾਹਰਲੇ ਨਾਲ ਜੁੜੇ ਹੋਏ ਹੋ, ਓਨਾ ਚਿਰ ਅੱਖਾਂ ਨਾਲ ਦੇਖੀ ਹੋਈ ਚੀਜ਼ ਤੁਹਾਨੂੰ ਸੱਚ ਲੱਗੂਗੀ, ਪਰ ਜੋ ਅੱਖਾਂ ਨਾਲ ਦੀਂਹਦਾ ਸਭ ਝੂਠ ਹੈ, ਸੱਚ ਹੈ ਹੀ ਨਹੀਂ। ਇਸੇ ਕਰਕੇ ਮੂਰਤੀ ਚੋਂ ਕੁਝ ਟੋਲਦਾ ਨਾ, ਬਾਹਰੋਂ ਟੋਲਦਾ ਨਾ, ਬਾਹਰੋਂ ਲੱਭਦੇ ਨੇ ਜਿਹੜੇ ਬਾਹਰ ਟੋਲੇ ਸੇ ਭਰਮ ਭੁਲਾਈ। ਅੱਖਾਂ ਨੂੰ ਜੋ ਦੀਂਹਦਾ ਬਾਹਰ, ਉਹਦੇ ਵਿੱਚ ਨਹੀਂ ਹੈ ਸੱਚ ਕੁਝ ਵੀ, ਉਹ ਸਭ ਝੂਠ ਹੈ। ਜੋ ਦੀਸੇ ਸੋ ਮਾਇਆ, ਮਾਇਆ ਝੂਠੀ ਹੈ। ਝੂਠੀ ਮਾਇਆ ਭਰਮ ਭੁਲਾਇਆ, ਇਹ ਝੂਠੀ ਮਾਇਆ ਦਾ ਭਰਮ ਚ ਭੁਲਾਇਆ ਹੋਇਆ, ਇਹਦੇ ਨਾਲ ਜੁੜੇ ਹੋਇਆ, ਇਹਦੇ ਨਾਲ ਜੁੜੇ ਹੋਏ ਨੇ ਸਾਰੇ ਧਰਮਾਂ ਵਾਲੇ, ਹੋਏ ਨੇ ਗੁਰਦੁਆਰਿਆਂ ਵਾਲੇ, ਡੇਰਿਆਂ ਵਾਲੇ, ਮੰਦਰਾਂ ਵਾਲੇ, ਮਸਜਿਦਾਂ ਵਾਲੇ, ਮੱਠਾਂ ਵਾਲੇ, ਸਾਰੇ ਇਹਦੇ ਨਾਲ ਜੁੜੇ ਹੋਏ ਨੇ ਬਾਹਰ। ਅੰਦਰ ਜੁੜਨਾ ਜਿਹੜਾ ਉਹ ਕੋਈ ਬਿਰਲਾ ਬਿਰਲਾ, ਉਹ ਫਿਰ ਨਾ ਗੁਰਦੁਆਰੇ ਮੱਠਾਂ ਤੋਂ ਅਲੱਗ ਹੋ ਜਾਂਦਾ, ਧਰਮਾਂ ਤੋਂ ਵੀ ਉੱਪਰ ਉੱਠ ਜਾਂਦਾ ਅਲੱਗ, ਉਹਦਾ ਧਰਮ ਅਲੱਗ ਹੋ ਜਾਂਦਾ, ਉਹਦਾ ਧਰਮ ਹੋਰ ਹੈ। ਇਹਨਾਂ ਨੂੰ ਕਿਸੇ ਨੂੰ ਵੀ ਨਹੀਂ ਫਿੱਟ ਉਹਦੇ ਵਾਲੀ ਗੱਲ। Kabir ਵਾਲੀ ਗੱਲ ਕਿਹੜਾ ਕਿਸੇ ਨੂੰ ਫਿੱਟ ਹੈਗੀ ਆ? ਹੁਣ ਵੀ ਨਹੀਂ, Gurbani ਦਾ ਕਿਸੇ ਨੂੰ ਨਹੀਂ ਫਿੱਟ। ਉਹ ਤਾਂ ਉੱਥੇ Guru Granth Sahib ਤਾਂ ਉਹ ਗੋਲਕ ਵਾਸਤੇ ਰੱਖਿਆ ਹੋਇਆ। ਜੇ Guru Granth Sahib ਨਾ ਹੋਵੇ, ਗੋਲਕ ਨੂੰ ਨਹੀਂ ਦਵਾਨੀ ਕੋਈ ਮਿਲਦੀ ਹੈ, ਪੈਸਾ ਪਾਉਂਦਾ। ਇਹ ਤਾਂ ਉਹਨਾਂ ਨੇ ਤਾਂ ਰੱਖਿਆ ਹੋਇਆ, ਹੋਰ ਇਹ ਤੋਂ ਗਿਆਨ ਲੈਣ ਵਾਸਤੇ ਥੋੜੀ ਉੱਥੇ Guru Granth Sahib ਪ੍ਰਕਾਸ਼ ਕੀਤਾ ਉਹਨਾਂ ਨੇ। ਹੋਰ ਇਹ ਮੰਨਦੇ ਗੱਲਾਂ। ਹਾਂ, ਗੋਲਕ ਦੀ ਲੋੜ ਹੈ ਇਹਨਾਂ ਨੂੰ।